ਨਹੀਂ, ਪਰ ਇਹ ਕੇਸ ਕਿੱਥੋਂ ਆਇਆ ਜੀ? ਚਾਰ ਕੇਸਾਂ ਦੀ ਗੱਲ ਕੀਤੀ ਜਾ ਰਹੀ ਸੀ।
ਕੇਸ ਕਿੱਥੋਂ ਆਇਆ? ਚਾਰ ਕੇਸਾਂ ਦੇ ਵਿੱਚ ਜੋ ਬਲੀ
ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨੋਨ ਅਨਨੋਨ ਕੋਈ ਦਰਜ ਕੀਤਾ ਆ।
ਇਹ ਅੱਜ ਪੈ ਗਿਆ।
ਹੂੰ
ਹਾਂਜੀ, ਇਹ ਇਹ ਸਤਾਈ ਗਿਆਰਾਂ ਪੱਚੀ ਅੱਜ ਚ ਉਹਨਾਂ ਦੀ ਅਰੈਸਟ ਪਾਈ, ਅੱਜ ਸਤਾਈ ਹੈ ਨਾ?
ਹਾਂਜੀ, ਅੱਜ ਹੀ ਐਡ ਕੀਤਾ।
ਹਾਂਜੀ, ਅੱਜ ਹੀ ਜਿਹੜਾ ਆ ਇਹਨਾਂ ਦਾ ਨਾਂ ਐਡ ਕੀਤਾ ਆ।
ਇਹ ਨਛੱਤਰ ਵਾਲੇ ਮਾਮਲੇ 'ਚ ਜਿੱਥੇ
ਨਹੀਂ ਨਹੀਂ, ਇਹ ਕੋਈ ਨਵਾਂ ਆ, ਝਬਾਲ ਦਾ ਆ।
ਇਹ ਝਬਾਲ ਦਾ ਜੀ।
ਇਹ ਤਾਂ ਕੋਈ ਝਬਾਲ ਦਾ ਤਾਂ ਅੱਗੇ ਮੁਕੱਦਮਾ ਕੋਈ ਹੈ ਹੀ ਨਹੀਂ।
ਹੁਣ ਅੱਗੇ ਅੱਗੇ
ਪਰ ਇਹਦੇ ਬਾਰੇ ਕੋਈ ਜਾਣਕਾਰੀ ਸੀ ਤੁਹਾਨੂੰ ਕੋਈ ਇਦਾਂ ਦਾ ਪਰਚਾ?
ਨਾ ਨਾ, ਕੁਛ ਨਹੀਂ ਜੀ, ਕੁਛ ਨਹੀਂ। ਇਹ ਤੇ ਅੱਜ ਹੀ।
ਵਲਟੋਹਾ ਸਾਹਿਬ, ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ, ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾ
ਨਹੀਂ, ਕਦਾ ਚਿੱਤ ਵੀ ਨਹੀਂ। ਅਸੀਂ ਇਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ, ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਅਜਿਹਾ ਕੋਈ ਮੌਕਾ ਨਹੀਂ ਦੇਗੀ ਕਿ ਜਿਹਦੇ ਨਾਲ ਕੋਈ ਅਜਿਹੀ, ਕਿਉਂਕਿ ਇਹ ਸਰਕਾਰ ਦੀ ਕਿਰਕਰੀ ਹੈ, ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ। ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ, ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ, ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ।
ਅੱਛਾ, ਇੱਕ ਸਵਾਲ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ ਹੈ, ਇਹ ਗੱਲ ਕਹਿ ਰਹੀ ਸੀ ਕਿ ਕੰਚਨਪ੍ਰੀਤ ਕੌਰ ਵਿਦੇਸ਼ ਭੱਜ ਗਈ, ਉਹ ਵੀ ਫਿਰ ਇਲਜ਼ਾਮ ਝੂਠੇ ਨੇ ਜੀ?
ਹੁਣ ਅੱਗੇ ਕੀ ਹੋਵੇਗਾ? ਅਕਾਲੀ ਦਲ ਅੱਗੇ ਕੀ ਕਰੇਗਾ ਜੀ? ਹੁਣ ਤੇ ਅਰੈਸਟ ਪੈ ਗਈ ਆ, ਅੱਗੇ
ਸਭ ਕੁਝ ਝੂਠ ਹੈ ਜੀ। ਉਹ ਤਾਂ ਅਸਲ 'ਚ ਸਭ ਕੁਝ ਝੂਠ ਹੈ, ਅਫਸਰਾਂ ਨੂੰ ਪਤਾ ਝੂਠ ਹੈ, ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਹੈ, ਨਹੀਂ ਤੇ ਕਦੀ ਐਡੀ ਐਡੀ ਛੇਤੀ ਜਿਹੜੀਆਂ ਐਂਟੀਸਪੇਟਰੀ ਜਿਹੜੀਆਂ ਬੇਲਸ ਮਿਲਦੀਆਂ ਨੇ। ਹਾਂਜੀ,
ਅੱਗੇ ਕਦਮ ਹੁਣ ਕੀ ਰਹੇਗਾ ਅਕਾਲੀ ਦਲ ਦਾ?
ਉਹ ਪ੍ਰਧਾਨ ਸਾਹਿਬ ਨਾਲ ਹੁਣੇ ਹੀ ਡਿਸਕਸ ਕਰਦੇ ਆ।
ਜੀ।
ਸਾਨੂੰ ਤਾਂ ਇੱਥੇ ਆਣ ਕੇ ਹੈਰਾਨੀ ਹੋਈ ਹੈ। ਵਕੀਲ ਸਾਹਿਬ ਬਾਹਰ ਆਏ, ਸਾਨੂੰ ਪਹਿਲੋਂ ਕਹੀ ਜਾਂਦੇ ਸੀ ਬਸ ਆ ਗਏ ਜੀ, ਆ ਜ਼ਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸਿੰਘ ਹੋਰੀ। ਹਾਂਜੀ, ਸਾਡੇ ਸਾਬਕਾ ਮੈਂਬਰ ਐਚ
ਪਰ ਉਹ ਕਹਿ ਰਹੇ ਸੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਤੇ ਚੱਲਦੇ ਹਾਂ ਜੀ। ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਅਸੀਂ ਗਲਤ ਕਰੀਏ, ਸਾਨੂੰ ਗੁਰੂ ਸਾਹਿਬ ਸਜ਼ਾ ਦੇਣ।
ਯਾਰ ਕਿਹੜੀ ਕਿਹੜੀ ਸਜ਼ਾ ਦੇਣਗੇ, ਬਹੁਤ ਕੁਛ ਆ, ਪਰ ਅੱਜ ਇੱਕ ਪੰਜਾਬ ਦੀ ਧੀ ਨੂੰ, ਧਰਮੀ ਫੌਜੀ ਦੀ ਧੀ ਨੂੰ, ਇੱਕ ਨੌਜਵਾਨ ਬੱਚੀ ਨੂੰ, ਢਾਈਆਂ ਸਾਲਾਂ ਦੇ ਬੱਚੇ ਦੀ ਮਾਂ ਨੂੰ ਸੱਦ ਕੇ ਇਨਵੈਸਟੀਗੇਸ਼ਨ ਵਾਸਤੇ ਪੰਜ ਛੇ ਘੰਟੇ ਤੋਂ ਬਾਅਦ ਜਿਹੜਾ ਉਹਨੂੰ ਗ੍ਰਿਫਤਾਰ ਕਰਨਾ, ਇਹਦਾ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਲਓ ਕਿ ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ।
ਪਰ ਰਿਮਾਂਡ ਤੇ ਨੇ। ਪਰ।